ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਇੱਕ ਵਾਰ ਫਿਰ ਤੋਂ ਕੇਂਦਰ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ, ਜਦਕਿ ਸਰਕਾਰ ਨੇ ਕਿਸਾਨਾਂ ਨੂੰ ਰੋਕਣ ਲਈ ਵੱਡੇ ਪ੍ਰਬੰਧ ਕੀਤੇ ਨੇ, ਪਰ ਇਸ ਦੇ ਬਾਵਜੂਦ ਕਿਸਾਨਾਂ ਦਾ ਵੱਡਾ ਕਾਫਲਾ ਦਿੱਲੀ ਵੱਲ ਰਵਾਨਾ ਹੋ ਰਿਹਾ ਹੈ। ਇਸ ਮੌਕੇ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹ ਆਪਣੇ ਹੱਕਾਂ ਲਈ ਪਿੱਛੇ ਨਹੀਂ ਹਟਣਗੇ, ਕਿਸੇ ਵੀ ਕੀਮਤ ਤੇ ਇਸ ਪ੍ਰੋਟੈਸਟ ਦਾ ਹਿੱਸਾ ਬਣਨਗੇ। ਸਰਕਾਰ ਚਾਹੇ ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਵੇ, ਉਹਨਾਂ ਨੂੰ ਰੋਕ ਨਹੀਂ ਸਕਦੀ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਮਜ਼ਦੂਰ ਯੂਨੀਅਨ ਜਿੰਦਾਬਾਦ! ਕਿਸਾਨ ਯੂਨੀਅਨ ਜਿੰਦਾਬਾਦ! ਸਾਡੀਆਂ ਮੰਗਾਂ ਜਿੰਦਾਬਾਦ! ਮਜ਼ਦੂਰ ਯੂਨੀਅਨ ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ!
ਕਿ ਜਿਹੜਾ ਸੰਘਰਸ਼ ਹੈ ਇਸ ਵਾਰ ਫਿਰ ਵਿੱਢਿਆ ਹੈ ਔਰ ਉਧਰ ਦੂਜੇ ਪਾਸੇ ਜਿਹੜੀਆਂ ਸਰਕਾਰਾਂ ਦੀ ਵੀ ਪੂਰੀ ਤਿਆਰੀ ਹੈ ਕਿ ਕਿਸਾਨ ਦਿੱਲੀ ਨਾ ਪਹੁੰਚ ਸਕੇ।
ਦੇਖੋ, ਜਿਹੜਾ ਸੰਘਰਸ਼ ਵਿੱਢਿਆ ਹੈ, ਇਹ ਅਸੀਂ ਕਿਉਂ ਵਿੱਢਿਆ? ਆਪਣਾ 2 ਸਾਲ ਹੋ ਗਏ। ਇਹੀ ਸੰਘਰਸ਼ ਜਦੋਂ ਚੱਲਿਆ ਸੀਗਾ ਤਾਂ ਕੇਂਦਰ ਦੀ ਸਰਕਾਰ ਨੇ ਸਾਡੇ ਨਾਲ ਸਾਰੀਆਂ ਹੀ ਮੰਗਾਂ ਦੇ ਉੱਤੇ ਸਹਿਮਤੀ ਬਣਾਈ ਸੀ, ਮੰਨੀਆਂ ਸੀ ਕਿ ਤੁਹਾਡੀਆਂ ਜਾਇਜ਼ ਮੰਗਾਂ ਅਸੀਂ ਉਹਨਾਂ ਨੂੰ ਲਾਗੂ ਕਰਾਂਗੇ। ਤਾਂ ਇਹ 2 ਸਾਲ ਬਾਅਦ ਇਹ ਸਰਕਾਰ ਮੁੱਕਰ ਗਈ। ਨਾ ਐਮਐਸਪੀ ਦਾ ਕੋਈ ਕਾਨੂੰਨ ਬਣਾਇਆ, ਨਾ ਕੋਈ ਕਰਜ਼ਾ ਮਾਫੀ ਹੋਈ ਹੈ, ਨਾ ਕੋਈ ਕਰਜ਼ੇ ਰੱਦ ਹੋਏ ਹੈ, ਨਾ ਲਖੀਮਪੁਰ ਖੀਰੀ ਵਾਲਾ ਕੋਈ ਉਹ ਨਿਬੜਿਆ ਹੈ। ਤਾਂ ਇਸ ਕਰਕੇ ਸਾਨੂੰ ਦੁਬਾਰਾ ਇਹ ਸੰਘਰਸ਼ ਵਿੱਢਣਾ ਪਿਆ।
ਕੀ ਲੱਗਦਾ ਕਿ ਅਗਲੀ ਰਣਨੀਤੀ ਕੀ ਰਹੇਗੀ, ਕਿਉਂਕਿ ਇਸ ਵਾਰ ਸਰਕਾਰਾਂ ਸਖਤ ਨੇ, ਉਹਨਾਂ ਦੀ ਕੋਸ਼ਿਸ਼ ਹੈ ਦਿੱਲੀ ਨਾ ਪਹੁੰਚ ਸਕਣ?
ਰਣਨੀਤੀ ਜਿਵੇਂ ਪਹਿਲੇ ਸਾਡੇ ਪ੍ਰਧਾਨ ਜੀ ਦੱਸ ਚੁੱਕੇ ਵੀ ਅਸੀਂ ਅੱਗੇ ਤਾਂ ਅਸੀਂ ਇਕੱਲਾ ਪੰਜਾਬ, ਬਾਅਦ ਚ ਹਰਿਆਣਾ ਸਾਡੇ ਨਾਲ ਰਲਿਆ ਸੀ। ਇਸ ਵਾਰੀ ਸਾਡੀ ਜਿਹੜੀ ਉਹ ਅਸੀਂ ਤਾਕਤ ਜਿਹੜੀ ਬਣਾਈ ਹੈ, ਜਿਵੇਂ ਆਪਣਾ ਯੂਪੀ, ਆਪਣਾ ਕਰਨਾਟਕਾ, ਮੱਧ ਪ੍ਰਦੇਸ਼, ਰਾਜਸਥਾਨ, ਕਾਫੀ ਸਾਰੀਆਂ ਸਟੇਟਾਂ ਜਿਹੜੀਆਂ ਉਹ ਵੀ ਸਾਡੇ ਨਾਲ ਹੈ। ਤੇ ਰਣਨੀਤੀ ਜਿਹੜੀ ਸਾਡੀ ਇਹ ਹੈ ਵੀ ਉਹ ਪਹਿਲਾਂ ਵਾਲੇ ਵਾਂਗੂ ਹੀ ਮੋਰਚਾ, ਉਦੋਂ ਤਕੜਾ ਮੋਰਚਾ ਲਾਵਾਂਗੇ। ਤਾਂ ਹੁਣ ਅਸੀਂ ਜਿਹੜਾ ਸਾਰਾ ਕੁਝ ਲਿਖਤੀ ਬਣਵਾ ਕੇ ਲਿਖਤੀ ਲੈ ਕੇ ਆਵਾਂਗੇ।
ਸਰਕਾਰ ਗੱਲਬਾਤ ਤੇ ਕਹਿ ਰਿਹਾ ਕਿ ਗੱਲਬਾਤ ਕਰਕੇ ਇਸ ਦਾ ਮਸਲੇ ਦਾ ਹੱਲ।
ਦੇਖੋ, ਗੱਲਬਾਤ ਤੋਂ ਅਸੀਂ ਕਦੇ ਵੀ ਨਹੀਂ ਭੱਜੇ ਜੀ। ਗੱਲਬਾਤ ਹੋ ਜਾਏਗੀ, ਕੋਈ ਗੱਲ ਨਹੀਂ, ਜਦੋਂ ਸੱਦਣਗੇ ਫਿਰ ਹੋ ਜਾਏਗੀ।
ਗੱਲਬਾਤ ਵਾਲਾ ਉਹਨਾਂ ਦਾ ਪ੍ਰੋਗਰਾਮ ਨਹੀਂ ਜੀ।
ਹਰਿਆਣਾ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਹਰਿਆਣਾ ਸਰਕਾਰ ਨੇ
ਹਰਿਆਣਾ ਸਰਕਾਰ ਉਹੀ ਮੋਦੀ ਦੀ ਸਰਕਾਰ ਹੈ ਜੀ, ਬੀਜੇਪੀ ਦੀ ਸਰਕਾਰ ਹੈ, ਉਹ ਵੀ ਕੇਂਦਰ ਦੀ ਬੋਲੀ ਬੋਲੂਗੀ, ਬੋਲ ਰਹੀ ਹੈ, ਕੋਈ ਗੱਲ ਨਹੀਂ, ਉਹ ਨਹੀਂ ਦਬਾ ਲਾਂਗੇ।
ਬਾਕੀ ਸੰਵਿਧਾਨ ਦੇ ਵਿੱਚ ਕੋਈ ਹੱਕ ਨਹੀਂ ਕਿਸੇ ਦਾ ਰਸਤਾ ਰੋਕਿਆ ਜਾਵੇ, ਸ਼ਾਂਤਮਈ ਕੋਈ ਜਾਂਦਾ ਉਹਨੂੰ ਜਾਣ ਦਿੱਤਾ ਜਾਵੇ। ਇਹ ਨਾਦਰਸ਼ਾਹੀ ਵਾਲਾ ਹੁਕਮ ਮੋਦੀ ਜੀ ਚਲਾ ਰਹੇ ਆ। ਇੱਕ ਪਾਸੇ ਮੰਦਰ ਮੱਥਾ ਟੇਕ ਰਹੇ ਆ, ਦੂਜੇ ਪਾਸੇ ਸਾਡੇ ਉੱਤੇ ਲਤੜ ਰਹੇ ਸਾਨੂੰ। ਸਾਨੂੰ ਜਾਣ ਵੀ ਨਹੀਂ ਦਿੰਦੇ। ਕੀ ਗੱਲ, ਸਾਡਾ ਹੱਕ ਨਹੀਂ ਦਿੱਲੀ ਦੇ ਵਿੱਚ? ਅਸੀਂ ਇੱਕ ਇੱਕ ਵੋਟ ਪੰਜਾਬ ਨੇ ਪਾਈ ਆ, ਸਾਰੇ ਸੂਬਿਆਂ ਨੇ ਪਾਈ ਆ। ਸਾਨੂੰ ਆਪਣੀ ਬੋਲੀ ਬੋਲਣ ਦਾ, ਇਹਨਾਂ ਨੂੰ ਸੁਣਨ ਦਾ ਹੱਕ ਹੋਣਾ ਚਾਹੀਦਾ।
ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਸਟੇਟ ਦਾ, ਯਾਨੀ ਕਿ ਪੰਜਾਬ ਨੂੰ ਤੇ ਪੂਰੇ ਹਿੰਦੁਸਤਾਨ ਨੂੰ ਇੱਕ ਬਾਰਡਰ ਦੇ ਵਿੱਚ ਵੰਡ ਦਿੱਤਾ ਗਿਆ ਹੈ?
ਕਿਉਂ ਵੰਡ ਦਿੱਤਾ ਗਿਆ ਜੀ ਸਾਨੂੰ? ਸਾਡਾ ਹੱਕ ਨਹੀਂ ਗਾ? ਸਾਡਾ ਹੱਕ ਵੀ ਹੈ ਕੇਂਦਰ ਦੇ ਵਿੱਚ। ਜਿੰਨੇ ਸਾਡੇ ਐਮਪੀ ਬਣਦੇ ਆ ਪੰਜਾਬ ਦੇ, ਸਾਰਿਆਂ ਦਾ ਉਹਨਾਂ ਹੱਕ ਹੈ।
ਸਾਨੂੰ ਹੱਕ ਦੇਣਾ ਚਾਹੀਦਾ। ਕਾਹਦੇ ਵਾਸਤੇ ਸਾਡੇ ਤੇ ਕਿੱਲ ਗੱਡੇ ਆ? ਮੈਂ ਕੋਰਟ ਨੂੰ ਵੀ ਬੇਨਤੀ ਕਰਦਾ, ਜੇ ਸੱਚਾਈ ਕਰਦੀ ਆ ਤੇ ਕਿੱਲ ਪੱਟੇ। ਸਾਡੀ ਆਮ ਜਨਤਾ ਵੀ ਤੰਗ ਹੈ। ਜਦੋਂ ਅਨਾਜ ਲੈਣਾ ਹੈ, ਕਿਤੇ ਆਫਤ ਆ ਜਾਂਦੀ ਹੈ, ਪੰਜਾਬ ਹੁੰਦਾ। ਜਦੋਂ ਕਿਤੇ ਇਹਨਾਂ ਨੂੰ ਰੋਕਣਾ ਹੁੰਦਾ, ਉਦੋਂ ਸਾਡੇ ਕਿੱਲ ਹੁੰਦੇ ਆ, ਗੋਲੀ ਹੁੰਦੀ, ਅੱਥਰੂ ਗੈਸ ਹੁੰਦਾ। ਉਹ ਵੇਲਾ ਯਾਦ ਕਰਨ ਮੋਦੀ ਜੀ ਹਰੀ, ਜਦੋਂ ਹਿੰਦੁਸਤਾਨ ਦੇ ਵਿੱਚੋਂ ਸਾਡੀਆਂ ਧੀ ਭੈਣਾਂ ਬੇਟੀਆਂ ਅਬਦਾਲੀ ਬੰਨ੍ਹ ਕੇ 10-10 ਹਜ਼ਾਰ ਲੈ ਜਾਂਦਾ ਸੀ, ਸਾਡੇ ਪੰਜਾਬੀ ਛਡਾਉਂਦੇ ਸੀ, ਚਾਹੇ ਹਿੰਦੂ ਸੀ ਚਾਹੇ ਮੁਸਲਮਾਨ ਸੀ, ਸਾਡੇ ਨਾਲ ਸਹਿਯੋਗ ਦੇਣ ਵਾਲੇ।
ਵੇਖੋ, ਇਹ ਟਕਰਾਅ ਤਾਂ ਹੋਣਾ ਹੀ ਸੀਗਾ ਜੀ। ਇਹ ਕੋਈ ਸਾਡੇ ਵਾਸਤੇ ਨਵੀਂ ਗੱਲ ਨਹੀਂ, ਸਾਨੂੰ ਤਾਂ ਪਹਿਲਾਂ ਹੀ ਪਤਾ ਇਸ ਚੀਜ਼ ਦਾ। ਪਰ ਟਕਰਾਅ ਨੂੰ ਅਸੀਂ ਸ਼ਾਂਤੀਪੂਰਵਕ ਉਹਨੂੰ ਅੱਗੇ ਵਾਂਗੂ ਜਿਵੇਂ ਪਿਛਲੀ ਵਾਰ ਤੋੜਿਆ ਸੀ, ਉਵੇਂ ਬੈਰੀਅਰ ਤੋੜਦੇ ਹੋਏ ਦਿੱਲੀ ਜਾਵਾਂਗੇ ਜੀ। ਇਵੇਂ ਸਾਡੀ ਸੰਗਤ ਜਿਵੇਂ ਅੱਗੇ ਅੱਗੇ ਪਿੱਛੇ ਹੁੰਦੀ, ਅੱਗੇ 10 ਤੋਂ 20 ਮੁੜੇ, 20 ਜਾਵੜੇ, ਇਹ ਲਗਾਤਾਰ ਚੱਲਦੀ ਰਹੂਗੀ। ਪਿੰਡਾਂ 'ਚ ਕਮੇਟੀਆਂ ਬਣ ਗਈਆਂ, ਉਸ ਦੇ ਹਿਸਾਬ ਨਾਲ ਪਿੱਛੋਂ ਜੇ ਕੋਈ ਰਾਸ਼ਨ ਪਾਣੀ ਦੀ ਘਾਟ ਪਊਗੀ, ਉਹ ਵੀ ਪੂਰੀ ਹੁੰਦੀ ਰਹੂਗੀ।
ਅੱਜ ਕਿੰਨੀਆਂ ਟਰਾਲੀਆਂ ਇੱਥੋਂ ਨਿਕਲ ਰਹੀਆਂ?
ਅੱਜ 12 ਟਰਾਲੀਆਂ ਨਿਕਲ ਰਹੀਆਂ ਜੀ।
ਕੁਝ ਰਾਜਨੀਤਿਕ ਜਥੇਬੰਦੀਆਂ ਨੇ ਬਾਈਕਾਟ ਕੀਤਾ ਸੀਗਾ ਤੇ ਉਹ ਹੁਣ ਤੁਹਾਡੇ ਨਾਲ ਨੇ?
ਵੀ ਜਿਨ੍ਹਾਂ ਨੇ ਬਾਈਕਾਟ ਕੀਤਾ ਸੀ, ਉਹਨਾਂ ਚੋਂ ਹੌਲੀ ਹੌਲੀ ਆ ਰਹੇ ਆ। ਰਾਤ ਇੱਕ ਜਥੇਬੰਦੀ ਮਨਜੀਤ ਰਾਏ ਦੀ ਆ ਗਈ, ਬਾਬਾ ਸੰਘਰਸ਼ ਕਮੇਟੀ, ਦੋ ਤਿੰਨ ਰਾਤ ਹੋਰ ਗੱਲਬਾਤ ਚੱਲੀ ਜਾਂਦੀ ਸੀ। 16 ਤਰੀਕ ਤੋਂ ਪਹਿਲਾਂ ਪਹਿਲਾਂ ਲਗਭਗ ਅੱਧੀਆਂ ਜਥੇਬੰਦੀਆਂ ਇਸ 'ਚ ਸ਼ਾਮਲ ਹੋ ਜਾਣ।
ਪਿਛਲੇ ਸਾਲ ਦੂਜੇ ਸਟੇਟਾਂ ਨਾਲ ਸੀ ਤੁਹਾਡੇ, ਕਿ ਉਹ
ਐਤਕੀ ਅੱਗੇ ਨਾਲੋਂ ਵੀ ਜ਼ਿਆਦਾ ਹੈ ਜੀ। ਸਾਡੀਆਂ ਮੀਟਿੰਗਾਂ ਕਰਨਾਟਕਾ ਚ ਪ੍ਰਧਾਨ ਜੀ ਜਾਇਆ ਹੈ, ਹਰਿਆਣਾ ਅੱਗੇ ਨਾਲੋਂ ਵੀ ਸਾਡੇ ਨਾਲ ਜ਼ਿਆਦਾ ਹੈ।
ਪਿਛਲੇ ਵਾਰੀ ਨਾਲੋਂ ਇਸ ਵਾਰ ਹਾਲਾਤ ਉਲਟ ਨੇ, ਕਿਉਂਕਿ ਇਸ ਵਾਰ ਜਿਹੜਾ ਕਾਫੀ ਪੁਖਤਾ ਪ੍ਰਬੰਧ ਜਿਹੜੇ ਹਰਿਆਣਾ ਪੁਲਿਸ ਵੱਲੋਂ ਕੀਤੇ ਗਏ ਨੇ।
ਦੇਖੋ ਜੀ, ਜਿਹੜਾ ਪਿਛਲੇ ਅੰਦੋਲਨ ਮੌਕੇ ਸਰਕਾਰ ਨੂੰ ਵੀ ਪਤਾ ਲੱਗ ਗਿਆ ਸੀ ਵੀ ਆਹ ਐ ਮਜਬੂਰ ਕਰੀਏ, ਸਾਨੂੰ ਵੀ ਕਿਸਾਨਾਂ ਨੂੰ ਵੀ ਪਤਾ ਲੱਗ ਗਿਆ ਵੀ ਐ ਤੋੜ ਦਈਦਾ। ਦੋਨੇ ਧਿਰਾਂ ਨੇ ਆਪੋ ਆਪਣੇ ਪ੍ਰਬੰਧ ਕਰੇ ਹੋਏ ਆ। ਇਹ ਕੋਈ ਮਾੜੀ ਗੱਲ ਨਹੀਂ, ਠੀਕ ਹੈ। ਅਸੀਂ ਓਨੇ ਜ਼ਿਆਦਾ ਸਿੱਖਾਂਗੇ ਜਿੰਨੇ ਜ਼ਿਆਦਾ ਤੋੜਾਂਗੇ।
ਰਾਸ਼ਨ ਦੀ ਗੱਲ ਕੀਤੀ ਜਾਂਦੀ ਹੈ ਕਿ ਇਸ ਵਾਰ ਵਕਤ ਜਿਹੜਾ ਲੰਮਾ ਸੰਘਰਸ਼ ਫਿਰ ਜਾਰੀ ਰਹੇਗਾ, ਉਸ ਨੂੰ ਲੈ ਕੇ ਪਿੰਡਾਂ ਚੋਂ ਰਾਸ਼ਨ ਵੀ ਜਿਹੜਾ ਲਗਾਤਾਰ ਜਿਹੜਾ ਗੱਡੀਆਂ ਭਰ ਕੇ
ਹਾਂ, ਰਾਸ਼ਨ ਅਸੀਂ 6 ਮਹੀਨਿਆਂ ਦਾ ਲੈ ਕੇ ਚੱਲੇ ਹਾਂ ਜੀ। ਤੇਲ ਪਾਣੀ, ਤੇਲ ਵੀ ਸਾਡੇ ਕੋਲੇ ਦਿੱਲੀ ਤੱਕ ਜਾਣ ਦਾ ਸਾਡੀਆਂ ਟਰਾਲੀਆਂ 'ਚ ਮੌਜੂਦ ਹੈ, ਕਿਉਂਕਿ ਸਾਨੂੰ ਪਤਾ ਲੱਗਾ ਪੈਟਰੋਲ ਪੰਪ ਵਾਲਿਆਂ ਨੂੰ ਹਦਾਇਤਾਂ ਕਰੀਆਂ ਨੇ ਟਰੈਕਟਰ ਵਾਲਿਆਂ ਨੂੰ ਤੇਲ ਨਾ ਪਾਇਆ ਜਾਵੇ। ਜੇ ਕੋਈ ਰਾਸ਼ਨ ਸਾਡਾ ਮੁੱਕ ਗਿਆ, ਅੱਗੇ ਨੂੰ ਸਾਡੀ ਲੀਹ ਦੁਬਾਰਾ ਚੱਲਦੀ ਰਹੀ, ਫਿਰ ਸਪਲਾਈ ਚੱਲਦੀ ਰਹੂ।